ਜੀ, Sunny silk store Rajpura ਤੁਹਾਡਾ ਬਹੁਤ ਬਹੁਤ ਸਵਾਗਤ ਕਰਦਾ ਹੈ। ਅੱਜ ਆਪਣੇ ਬਲੌਗ ਦੇ ਵਿੱਚ ਬਹੁਤ ਅੱਛੇ ਸੂਟਸ ਲੈ ਕੇ ਆਏ, ਪਿਓਰ ਸਰਦਾਰੀ ਸੂਟਸ ਲੈ ਕੇ ਆਏ। ਜਿਸ ਤਰ੍ਹਾਂ ਅੱਜਕੱਲ੍ਹ ਹਰ ਇੱਕ ਕਸਟਮਰ ਨੂੰ ਡਿਮਾਂਡ ਰਹਿੰਦੀ ਹੈ ਕਿ ਸਾਨੂੰ ਪ੍ਰਿੰਟ ਸੂਟ ਚਾਹੀਦੇ ਆ, ਬਹੁਤ ਅੱਛੇ ਸੂਟ ਚਾਹੀਦੇ ਆ, ਸਰਦਾਰੀ ਪ੍ਰਿੰਟ ਚਾਹੀਦਾ, ਤਾਂ ਉੱਦਾਂ ਦੀ ਵੈਰਾਈਟੀ ਲੈ ਕੇ ਆਏ। ਵੀਡੀਓ ਨੂੰ ਜ਼ਰੂਰ ਐਂਡ ਤੱਕ ਦੇਖਣਾ ਔਰ ਸ਼ੇਅਰ ਕਰਨਾ, ਸ਼ੇਅਰ ਕਰਨਾ ਨਾ ਭੁੱਲਣਾ। ਜੋ ਸ਼ੇਅਰ ਕਰਕੇ ਆਏਗਾ, ਉਹਨੂੰ ਅਸੀਂ ਆਪਣੇ ਤਰਫੋਂ ਬਹੁਤ ਜ਼ਿਆਦਾ ਡਿਸਕਾਊਂਟ ਦਿਆਂਗੇ। ਤੇ ਡਿਜ਼ਾਈਨਿੰਗ ਜਿਹੜੀ ਰਹੇਗੀ, ਉਹ ਬਹੁਤ ਹੀ ਡਿਫਰੈਂਟ ਰਹੇਗੀ। ਫਰਸਟ ਡਿਜ਼ਾਈਨ ਜਿਹੜਾ ਰਹੇਗਾ, ਬਹੁਤ ਹੀ ਸੋਹਣਾ ਪਿਓਰ ਸਰਦਾਰੀ ਪ੍ਰਿੰਟ ਰਹੇਗਾ। ਔਰ ਸਭ ਤੋਂ ਪਲੱਸ ਪੁਆਇੰਟ ਇਹ ਹੈ ਕਿ ਇਹਨਾਂ ਦੀ ਜਿਹੜੀ ਡਿਜ਼ਾਈਨਿੰਗ ਹੈ, ਉਹ Rivaa Brand ਦੀ ਹੈ। ਆਹ Rivaa Brand ਦੀ ਡਿਜ਼ਾਈਨਿੰਗ ਰਹੇਗੀ, ਬਹੁਤ ਹੀ ਸੋਹਣੀ। ਤੇ ਬਾਟਮ ਜਿਹੜੀ ਰਹੇਗੀ, ਸੈਲਫ ਪ੍ਰਿੰਟ ਦੀ ਰਹੇਗੀ। ਫੈਬਰਿਕ ਜਿਹੜਾ ਰਹੇਗਾ, ਉਹ ਰਹੇਗਾ ਸੈਲਫ ਮਸਲੀਨ ਦਾ। ਅੱਜਕੱਲ੍ਹ ਜਿਸ ਤਰ੍ਹਾਂ ਟੈਬੀ ਲਾਈਨਿੰਗ ਚੱਲ ਰਹੀ ਹੈ, ਐਵੇਂ ਹੀ ਸੈਲਫ ਮਸਲੀਨ ਚੱਲ ਰਹੀ ਹੈ। ਉਹ Rivaa Brand ਨੇ ਬਣਾਈ ਔਰ ਕਿਸੇ ਕੰਪਨੀ ਨੇ ਨਹੀਂ ਬਣਾਈ। ਜੋ ਡਿਜ਼ਾਈਨਿੰਗ ਹੈ, ਸਾਰੀ ਸੈਲਫ ਲਾਈਨਿੰਗ ਹੈ। ਸਟਾਈਲ ਨੂੰ ਦਿਖਾਓ, ਕੈਮਰਾਮੈਨ ਦਿਖਾਣਗੇ ਪ੍ਰੋਪਰ ਲਾਈਨਿੰਗ ਹੈ। ਔਰ ਬਹੁਤ ਸੋਹਣੇ ਸੂਟ ਹੈ। ਜਿਹੜੇ ਕਸਟਮਰ ਸਾਡੇ ਬਾਹਰ ਰਹਿੰਦੇ ਆ, ਜਿਨ੍ਹਾਂ ਨੂੰ ਹੁੰਦਾ ਸਾਨੂੰ ਇੱਦਾਂ ਦੇ ਫੈਬਰਿਕ ਚਾਹੀਦਾ, ਜਿਹੜਾ ਫੈਬਰਿਕ ਹਮੇਸ਼ਾ ਯੂਜ਼ ਹੋ ਜਾਵੇ, ਗੁਰਦੁਆਰਾ ਸਾਹਿਬ ਪਾਉਣਾ ਤਾਂ ਅਸੀਂ ਯੂਜ਼ ਕਰ ਸਕੀਏ ਜਾਂ ਕਿਤੇ ਆਉਣਾ ਜਾਣਾ ਹੈ, ਸੋਬਰ ਜਿਹੇ ਸਰਦਾਰੀ ਦੇ ਸੂਟ ਚਾਹੀਦੇ, ਤਾਂ ਉਹਨਾਂ ਵਾਸਤੇ ਆਹ ਸੂਟ ਬਹੁਤ ਅੱਛੇ ਹੈ, ਬਹੁਤ ਹੀ ਪਿਆਰੇ ਸੂਟਸ ਹੈ। ਲਾਈਨਿੰਗ ਜ਼ਰੂਰ ਲੱਗਦੀ ਹੈ ਸ਼ਰਟ ਨੂੰ, ਬਟ ਲਾਈਨਿੰਗ ਨਾਲ ਥੋੜ੍ਹੀ ਗ੍ਰੇਸ ਆ ਜਾਂਦੀ ਹੈ ਸੂਟ ਦੀ ਔਰ ਸੂਟ ਦੀ ਗ੍ਰੇਸ ਨਾਲ ਹੀ ਪਰਸਨੈਲਿਟੀ ਅੱਛੀ ਲੱਗਦੀ ਹੈ। ਤੇ ਇਸ ਕਰਕੇ ਫੈਬਰਿਕ ਨੂੰ ਜਿਵੇਂ ਮਰਜ਼ੀ ਯੂਜ਼ ਕਰ ਸਕਦੇ ਹੋ। ਕੋਈ ਇਹਨੂੰ ਮਤਲਬ ਇਹਦੇ ਵਿੱਚ ਕੋਈ ਜ਼ਿਆਦਾ ਉਹ ਨਹੀਂ ਹੁੰਦੀ, ਜਿਵੇਂ ਕ੍ਰਸ਼ਿੰਗ ਨਹੀਂ ਹੁੰਦੀ, ਪ੍ਰੈਸ ਕਰਨ ਦੀ ਟੈਨਸ਼ਨ ਨਹੀਂ ਹੁੰਦੀ, ਜਿਸ ਤਰ੍ਹਾਂ ਮਰਜ਼ੀ ਤੁਸੀਂ ਯੂਜ਼ ਕਰ ਸਕਦੇ ਹੋ। ਜਿਹੜੀ ਡਿਜ਼ਾਈਨਿੰਗ ਰਹੇਗੀ, ਬਹੁਤ ਹੀ ਸੋਹਣੀ ਰਹੇਗੀ। ਜਿਹੜਾ ਪ੍ਰਾਈਸ ਰਹੇਗਾ, ਉਹ ਰਹੇਗਾ ਇਹਦਾ 2500, 2500 ਪ੍ਰਾਈਸ ਰਹੇਗਾ। Rivaa Brand ਦਾ ਸੂਟ ਰਹੇਗਾ, ਸੈਲਫ ਮਸਲੀਨ ਲਾਈਨਿੰਗ ਰਹੇਗੀ ਤੇ ਬਾਟਮ ਵੀ ਮਸਲੀਨ ਦੀ ਰਹੇਗੀ ਤੇ ਦੁਪੱਟਾ ਵੀ ਮਸਲੀਨ ਲਾਈਨਿੰਗ ਦਾ ਰਹੇਗਾ। ਤੇ ਸਰਦਾਰੀ ਸੂਟ ਹੈ। ਵੀਡੀਓ ਨੂੰ ਜ਼ਰੂਰ ਐਂਡ ਤੱਕ ਦੇਖਣਾ, ਬਹੁਤ ਸੋਹਣੇ ਸੂਟ ਹੈ। ਫਸਟ ਕਲਰ, ਫਸਟ ਡਿਜ਼ਾਈਨ ਬਹੁਤ ਹੀ ਸੋਹਣਾ ਸੀਗਾ। ਸੈਕਿੰਡ ਬਹੁਤ ਹੀ ਪਿਆਰਾ ਹੈ। ਸੈਲਫ ਹਲਕੇ ਹਲਕਾ ਸਕਿਨ ਕਲਰ ਦਾ ਬੇਸ ਹੈ, ਉੱਪਰ ਹਲਕੀ ਹਲਕੀ ਗ੍ਰੀਨ ਕਲਰ ਦੀ ਪ੍ਰਿੰਟਿੰਗ ਹੈ, ਗਾਜਰੀ ਕਲਰ ਦੀ ਪ੍ਰਿੰਟਿੰਗ ਹੈ। ਤੇ ਬਾਟਮ ਦੇਖੋ, ਆ Rivaa Brand ਦਾ ਸੂਟ ਰਹੇਗਾ ਤੇ ਇਹਦੇ ਨਾਲ ਰਹੇਗਾ ਦੁਪੱਟਾ। ਬਹੁਤ ਹੀ ਸੋਹਣਾ ਹੈ ਦੁਪੱਟਾ ਵੀ, ਪਿਓਰ ਸਰਦਾਰੀ ਦੁਪੱਟਾ ਰਹੇਗਾ, ਮਸਲੀਨ ਦਾ ਦੁਪੱਟਾ ਰਹੇਗਾ। ਸੈਕਿੰਡ ਕਲਰ, ਥਰਡ ਕਲਰ ਵੀ ਬਹੁਤ ਸੋਹਣਾ ਕਲਰ ਹੈ, ਮਸਟਰਡ ਗ੍ਰੀਨ ਕਲਰ ਹੈ, ਇਹ ਵੀ ਕਲਰ ਮਸਟਰਡ ਕਲਰ ਹੈ, ਇਹ ਵੀ ਕਲਰ ਬਹੁਤ ਹੀ ਸੋਹਣਾ ਹੈ। ਕਲਰ ਚੁਆਇਸ ਜਿਸ ਤਰ੍ਹਾਂ ਦੀ ਮਰਜ਼ੀ ਤੁਸੀਂ ਯੂਜ਼ ਕਰ ਸਕਦੇ ਹੋ, ਜਿਸ ਤਰ੍ਹਾਂ ਮਰਜ਼ੀ ਤੁਸੀਂ ਪਾ ਸਕਦੇ ਹੋ, ਡਿਜ਼ਾਈਨਿੰਗ ਨੂੰ ਜਿਸ ਤਰ੍ਹਾਂ ਮਰਜ਼ੀ ਪਾ ਸਕਦੇ ਹੋ, ਸਟਾਈਲ ਨੂੰ ਜਿਸ ਤਰ੍ਹਾਂ ਮਰਜ਼ੀ ਪਾ ਸਕਦੇ ਹੋ। ਤੇ ਦੁਪੱਟਾ ਰਹੇਗਾ ਨਾਲ, ਦੁਪੱਟਾ ਵੀ ਬਹੁਤ ਸੋਹਣਾ ਦੁਪੱਟਾ ਹੈ, ਪਿਓਰ ਸਰਦਾਰੀ ਦੁਪੱਟਾ ਹੈ। ਇਸ ਤਰ੍ਹਾਂ ਦੀ ਵੈਰਾਈਟੀ ਤੁਸੀਂ ਹਮੇਸ਼ਾ ਯੂਜ਼ ਕਰ ਸਕਦੇ ਹੋ, ਹਮੇਸ਼ਾ ਪਾ ਸਕਦੇ ਹੋ। ਤੇ ਨਾਲ ਰਹੇਗਾ ਇਹਦੇ ਨਾਲ ਸਟਾਈਲ, ਬਹੁਤ ਅੱਛੇ, ਬਹੁਤ ਅੱਛੇ ਸਟਾਈਲ ਹੈ। ਆਲ ਟਾਈਮ ਯੂਜ਼ ਕਰ ਸਕਦੇ ਹੋ, ਹਮੇਸ਼ਾ ਯੂਜ਼ ਕਰ ਸਕਦੇ ਹੋ।
ਪ੍ਰਿੰਟਿੰਗ ਦੇਖੋ, ਬਹੁਤ ਹੀ ਸੋਹਣੀ ਪ੍ਰਿੰਟਿੰਗ ਹੈ। ਸੈਲਫ ਦੀ ਬਾਟਮ ਰਹੇਗੀ, ਮਸਲੀਨ ਦੀ ਬਾਟਮ ਰਹੇਗੀ। ਔਰ Rivaa Brand De ਤਾਂ ਕਲਰ, ਕੱਪੜਾ, ਫੈਬਰਿਕ, ਹਰ ਇੱਕ ਚੀਜ਼ ਅੱਛੀ ਹੁੰਦੀ ਹੈ, ਕਿਉਂਕਿ ਇਹਨਾਂ ਦੀ ਜਿਹੜੀ ਚੋਇਸ ਰਹਿੰਦੀ ਹੈ ਕਸਟਮਰ ਦੀ, ਹਰ ਟਾਈਪ ਦੀ ਰਹਿੰਦੀ ਹੈ, ਕਿਉਂਕਿ ਇਹਨਾਂ ਨੂੰ ਪਿਓਰ ਪੰਜਾਬੀ ਸੂਟ ਬਣਾਉਣੇ ਆਉਂਦੇ ਆ ਔਰ ਪੰਜਾਬੀ ਸੂਟ ਹੀ ਬਣਾਉਂਦੇ, ਪਿਓਰ ਸਰਦਾਰੀ ਪ੍ਰਿੰਟ ਬਣਾਉਂਦੇ ਆ, ਕਿਉਂਕਿ ਹਰ ਇੱਕ ਮਿਲ, ਹਰ ਇੱਕ ਕੰਪਨੀ ਸਰਦਾਰੀ ਸੂਟ ਨਹੀਂ ਬਣਾ ਸਕਦੀ। ਬਟ ਕੋਈ ਕੋਈ ਕੰਪਨੀਆਂ ਜਿਵੇਂ ਰਾਮ ਟੈਕਸ ਹੈ, ਰੀਵਾ ਹੈ, ਓਮ ਟੈਕਸ ਹੈ, ਇੱਦਾਂ ਦੀ ਜਿਹੜੀ ਡਿਜ਼ਾਈਨਿੰਗ ਹੈ, ਇਹ ਸਿਰਫ ਬ੍ਰਾਂਡਿਡ ਫੈਕਟਰੀਜ਼ ਹੀ ਜਾਂ ਬ੍ਰਾਂਡਿਡ ਡਿਜ਼ਾਈਨਰ ਹੀ ਬਣਾ ਸਕਦੇ। ਤਾਂ ਇਸ ਕਰਕੇ ਇਹਨਾਂ ਦੀ ਡਿਜ਼ਾਈਨਿੰਗ ਹਮੇਸ਼ਾ ਡਿਫਰੈਂਟ ਹੀ ਰਹਿੰਦੀ ਹੈ। ਕਲਰ ਦੇਖੋ ਕਿੰਨਾ ਪਿਆਰਾ ਕਲਰ ਹੈ, ਗ੍ਰੇਇਸ਼ ਕਲਰ, ਜਿਵੇਂ ਸਕਿਨ ਕਲਰ ਦਾ ਬੇਸ ਹੈ, ਉੱਪਰ ਹਲਕੀ ਹਲਕੀ ਫਲਾਵਰਿੰਗ ਹੈ ਗ੍ਰੇ ਕਲਰ ਦੀ ਤੇ ਨਾਲ ਗ੍ਰੇ ਕਲਰ ਦਾ ਹੀ ਦੁਪੱਟਾ ਰਹੇਗਾ। ਨੈਕਸਟ ਕਲਰ ਆਏਗਾ ਬਲੂ ਕਲਰ। ਬਲੂ ਕਲਰ ਜਿਹੜੇ ਜਿਨ ਕਸਟਮਰ ਨੂੰ ਆਉਂਦਾ ਕਿ ਅਸੀਂ ਡਾਰਕ ਕਲਰ ਯੂਜ਼ ਕਰਦੇ ਹਾਂ, ਤਾਂ ਉਹਨਾਂ ਵਾਸਤੇ ਡਾਰਕ ਕਲਰ। ਸ਼ਰਟ ਰਹੇਗੀ, ਬਾਟਮ ਰਹੇਗੀ, ਨਾਲ ਰਹੇਗਾ, ਇਹਦੇ ਨਾਲ ਰਹੇਗਾ ਦੁਪੱਟਾ। ਦੁਪੱਟਾ ਵੀ ਬਹੁਤ ਹੀ ਸੋਹਣਾ ਦੁਪੱਟਾ ਰਹੇਗਾ। ਇਹਨਾਂ ਦਾ ਜਿਹੜਾ ਪ੍ਰਾਈਸ ਰਹੇਗਾ ਉਹ ਰਹੇਗਾ 2500, 2500 ਪ੍ਰਾਈਸ ਰਹੇਗਾ। ਜੋ ਵੀ ਡਿਜ਼ਾਈਨ ਤੁਹਾਨੂੰ ਪਸੰਦ ਹੈ, ਸਾਡੇ WhatsApp number ਤੇ ਸ਼ੇਅਰ ਕਰਨਾ, 8847598770। ਹੁਣ ਜਿਹੜੀ ਡਿਜ਼ਾਈਨਿੰਗ ਦਿਖਾਵਾਂਗਾ, ਇਹ ਦਿਖਾਵਾਂਗਾ ਡਿਫਰੈਂਟ, ਇਹ ਦਿਖਾਵਾਂਗਾ ਸ਼ਿਮਰ ਦੇ ਉੱਪਰ ਔਰ ਹਲਕੀ ਹਲਕੀ ਇਹਦੇ ਉੱਪਰ ਰਹੇਗੀ ਡਿਜ਼ਾਈਨਿੰਗ, ਆਰੀ ਦਾ ਵਰਕ ਰਹੇਗਾ ਔਰ ਡਿਜ਼ਾਈਨਰ ਸੂਟਸ ਰਹਿਣਗੇ, ਕਿਉਂਕਿ ਅੱਜ ਕੱਲ੍ਹ ਜਿੱਦਾਂ ਹੁਣ ਫੰਕਸ਼ਨ ਟ੍ਰੈਂਡ ਆ ਰਿਹਾ, ਕਈ ਆਉਣ ਜਾਣ ਵਾਸਤੇ ਚਾਹੀਦਾ ਹੈ ਜਾਂ ਫੈਮਿਲੀ ਦੇ ਵਿੱਚ ਫੰਕਸ਼ਨ ਹੈ ਤਾਂ ਤੁਸੀਂ ਪਹਿਲੇ ਪਾਠ 'ਤੇ ਪਾਉਣਾ ਹੈ ਜਾਂ ਅੱਗੇ ਪਿੱਛੇ ਪਾਉਣਾ, ਤਾਂ ਉਹ ਚੀਜ਼ਾਂ ਰਹਿਣਗੀਆਂ। ਤੇ ਡਿਜ਼ਾਈਨਿੰਗ ਬਹੁਤ ਅੱਛੀ ਡਿਜ਼ਾਈਨਿੰਗ, ਬਿਲਕੁਲ ਨਿਊ ਸਟਾਕ ਹੈ, ਹਮੇਸ਼ਾ ਯੂਜ਼ ਕਰ ਸਕਦੇ ਹੋ। ਸੈਲਫ ਟੈਬੀ ਦਾ ਪ੍ਰਿੰਟ ਰਹੇਗਾ, ਉਹਦੇ ਉੱਪਰ ਹਲਕੀ ਹਲਕੀ ਡਿਜ਼ਾਈਨਿੰਗ ਰਹੇਗੀ, ਹਲਕਾ ਹਲਕਾ ਵਰਕ ਰਹੇਗਾ। ਕੈਮਰਾਮੈਨ ਪ੍ਰੋਪਰ ਦਿਖਾਣਗੇ। ਹਲਕਾ ਹਲਕਾ ਵਰਕ ਰਹੇਗਾ, ਹਲਕਾ ਯਹਾਂ ਦਿਖਾਣਾ, ਹਲਕਾ ਹਲਕਾ ਵਰਕ ਰਹੇਗਾ। ਬਹੁਤ ਸੋਹਣਾ ਸੂਟ ਹੈ। ਜਿਸ ਤਰ੍ਹਾਂ ਅੱਜ ਕੱਲ੍ਹ ਇੱਕ ਕਸਟਮਰ ਦੀ ਡਿਮਾਂਡ ਰਹਿੰਦੀ ਹੈ ਕਿ ਸਾਨੂੰ ਸੋਬਰ ਸੂਟ ਚਾਹੀਦੇ ਆ ਔਰ ਅਲਟੀਮੇਟ ਸੂਟ ਚਾਹੀਦੇ ਆ, ਤਾਂ ਉਹਨਾਂ ਵਾਸਤੇ ਆਹ ਸੂਟਸ ਬਹੁਤ ਅੱਛੇ ਰਹਿਣਗੇ। ਤੇ ਦੁਪੱਟਾ ਰਹੇਗਾ, ਦੁਪੱਟਾ ਵੀ ਸਟਾਈਲਿਸ਼ ਰਹੇਗਾ। ਇਹਦੀ ਜਿਹੜੀ ਬਾਟਮ ਰਹੇਗੀ ਉਹ ਕੰਟਰਾਸਟ ਰਹੇਗੀ, ਨਇਆ ਜਿਹਾ ਕਲਰ ਰਹਿੰਦਾ, ਜਿਵੇਂ ਗ੍ਰੀਨ ਕਲਰ ਹਲਕਾ ਜਿਹਾ, ਉਸ ਤਰ੍ਹਾਂ ਦਾ ਕਲਰ ਰਹੇਗਾ ਤੇ ਦੁਪੱਟਾ ਵੀ ਬਹੁਤ ਸੋਹਣਾ ਸੂਟ। ਔਰ ਪ੍ਰਾਈਸ ਜਿਹੜਾ ਰਹੇਗਾ ਉਹ ਰਹੇਗਾ 2200 ਰੁਪਏ। ਪ੍ਰਾਈਸ ਜਿਹੜਾ ਰਹੇਗਾ ਉਹ ਰਹੇਗਾ 2200 ਰੁਪਏ, ਵਿਦ ਸ਼ਿਪਿੰਗ ਰਹੇਗਾ, ਸ਼ਿਪਿੰਗ ਐਕਸਟਰਾ ਨਹੀਂ ਲੱਗੇਗੀ, ਚਾਹੇ ਉਹ Rivaa Brand De ਸੂਟਸ ਹੈ ਚਾਹੇ ਆਹ ਸੂਟਸ। ਇਹਨਾਂ ਦੀ ਪ੍ਰਾਈਸਿੰਗ ਜਿਹੜੀ ਰਹੇਗੀ ਸੇਮ ਰਹੇਗੀ, ਜਿਹੜੀ ਇਹਨਾਂ ਦੀ ਸ਼ਿਪਿੰਗ ਰਹੇਗੀ ਫ੍ਰੀ ਰਹੇਗੀ। ਬਹੁਤ ਅੱਛੇ ਸੂਟਸ ਹੈ। ਹੁਣ ਨੈਕਸਟ ਕਲਰ ਜਿਹੜਾ ਰਹੇਗਾ ਇਹ ਰਹੇਗਾ ਬਰਾਊਨ ਕਲਰ, ਹਲਕਾ ਜਿਹਾ ਬਰਾਊਨ ਕਲਰ ਰਹੇਗਾ।
ਤੇ ਦੁਪੱਟਾ ਰਹੇਗਾ, ਦੁਪੱਟਾ ਵੀ ਬਹੁਤ ਹੀ ਸੋਹਣਾ ਦੁਪੱਟਾ ਰਹੇਗਾ। ਬਹੁਤ ਅੱਛੇ ਸੂਟਸ ਹੈ। ਇਦਾਂ ਦੀ ਵੈਰਾਈਟੀ ਤੁਸੀਂ ਹਮੇਸ਼ਾ ਯੂਜ਼ ਕਰ ਸਕਦੇ ਹੋ। ਅੱਜ ਚਲੋ ਅੱਜ ਸਰਾਧ ਹੈ ਤਾਂ ਹਰ ਇੱਕ ਕਸਟਮਰ ਨੂੰ ਹੁੰਦਾ ਕਿ ਅਸੀਂ ਨਵਰਾਤਰੇ ਤੋਂ ਸ਼ਾਪਿੰਗ ਕਰਨੀ ਹੈ, ਬਟ ਤੁਸੀਂ ਇਹ ਜਿਹੜੀ ਚੀਜ਼ ਹੈ, ਇਹ ਤੁਸੀਂ ਚੀਜ਼ ਲੈ ਸਕਦੇ ਹੋ, ਕਿਉਂਕਿ ਇਹਨਾਂ ਨੂੰ ਯੂਜ਼ ਕਰਨਾ, ਆਲ ਟਾਈਮ ਯੂਜ਼ ਕਰਨਾ, ਕਿਉਂਕਿ ਕੋਈ ਸਗਨਾਂ ਦੇ ਸੂਟ ਨਹੀਂ ਹੈ ਕਿ ਆਪਾਂ ਅੱਜ ਨਹੀਂ ਲੈ ਸਕਦੇ। ਇਹਨਾਂ ਨੂੰ ਤੁਸੀਂ ਰੈਗੂਲਰ ਯੂਜ਼ ਵਾਸਤੇ ਲੈਣੇ ਤਾਂ ਹਮੇਸ਼ਾ ਲੈ ਸਕਦੇ ਹੋ। ਤੇ ਕਲਰਿੰਗ ਜਿਹੜੀ ਹੈ ਉਹ ਡਿਫਰੈਂਟ ਡਿਫਰੈਂਟ। ਨੈਕਸਟ ਕਲਰ ਆਏਗਾ ਪਿਆਜੀ ਕਲਰ। ਪਿਆਜੀ ਕਲਰ ਵੀ ਬਹੁਤ ਸੋਹਣਾ ਸੂਟ ਹੈ, ਕਿਉਂਕਿ ਮਿਡਲ ਏਜ ਵਾਸਤੇ ਸੂਟਸ ਬਹੁਤ ਹੀ ਬਹੁਤ ਹੀ ਮਤਲਬ ਡਿਫਰੈਂਟ ਚੁਆਇਸ ਦੇ ਅਕੋਰਡਿੰਗ ਹੀ ਆਉਂਦੇ, ਕਿਉਂਕਿ ਗਰਲਿਸ਼ ਦੇ ਵਿੱਚ ਤੁਹਾਨੂੰ ਪਤਾ ਹੈ ਡਿਜ਼ਾਈਨਿੰਗ ਜਿਹੜੀ ਹੁੰਦੀ ਹੈ, ਨੈਕ ਵਰਕ ਹੋ ਗਿਆ ਜਾਂ ਦੂਸਰੇ ਵਰਕ ਹੋ ਗਏ, ਕੋਈ ਪਾਕਿਸਤਾਨੀ ਸਟਾਈਲ ਹੋ ਗਏ, ਬਟ ਮਿਡਲ ਏਜ ਵਾਸਤੇ ਹੁੰਦਾ ਕਿ ਸਾਨੂੰ ਜਿਹੜੀ ਡਿਜ਼ਾਈਨਿੰਗ ਚਾਹੀਦੀ ਹੈ ਉਹ ਬਿਲਕੁਲ ਸੋਬਰ ਚਾਹੀਦੀ ਹੈ ਔਰ ਸਰਦਾਰੀ ਪ੍ਰਿੰਟ ਚਾਹੀਦਾ, ਤਾਂ ਉਹਨਾਂ ਵਾਸਤੇ ਆਹ ਸੂਟਸ ਬਹੁਤ ਅੱਛੇ ਰਹਿੰਦੇ, ਬਹੁਤ ਅੱਛੇ ਸੂਟ ਹੈ। ਉਹਨਾਂ ਨਾਲ ਕਦੇ ਆਊਟ ਆਫ ਫੈਸ਼ਨ ਨਹੀਂ ਹੁੰਦੇ, ਜਦ ਮਰਜ਼ੀ ਪਾ ਲਓ, ਜਿੱਥੇ ਮਰਜ਼ੀ ਪਾ ਲਓ। ਪ੍ਰਾਈਸ ਜਿਹੜਾ ਰਹੇਗਾ ਉਹ ਰਹੇਗਾ 2200, 2200 ਪ੍ਰਾਈਸ ਰਹੇਗਾ ਵਿਦ ਸ਼ਿਪਿੰਗ ਦੇ ਨਾਲ, ਸ਼ਿਪਿੰਗ ਐਕਸਟਰਾ ਨਹੀਂ ਰਹੇਗੀ। ਬਹੁਤ ਅੱਛੇ ਸੂਟਸ, ਆਲ ਟਾਈਮ ਯੂਜ਼ ਕਰ ਸਕਦੇ ਹੋ, ਆਲ ਟਾਈਮ ਤੁਸੀਂ ਪਾ ਸਕਦੇ ਹੋ। ਆਹ ਦੁਪੱਟਾ ਹੈ। ਨੈਕਸਟ ਡਿਜ਼ਾਈਨ ਜਿਹੜਾ ਰਹੇਗਾ, ਇਹ ਰਹੇਗਾ ਸ਼ਿਮਰ ਦੇ ਵਿੱਚ। ਸ਼ਿਮਰ ਇਹਦੀ ਸ਼ਰਟ ਦੀ ਪ੍ਰਿੰਟਿੰਗ ਰਹੇਗੀ ਤੇ ਨਾਲ ਬਾਟਮ ਰਹੇਗੀ, ਸ਼ਿਮਰ ਸ਼ਰਟ ਰਹੇਗੀ, ਸ਼ਿਮਰ ਦੀ ਬਾਟਮ ਜਿਹੜੀ ਰਹੇਗੀ ਉਹ ਰਹੇਗੀ ਮਸਲੀਨ ਦੀ, ਤੇ ਦੁਪੱਟਾ ਜਿਹੜਾ ਰਹੇਗਾ ਉਹ ਰਹੇਗਾ ਮਸਲੀਨ ਦਾ, ਸੈਲਫ ਦੇ ਵਿੱਚ, ਸੈਲਫ ਲਾਈਨਿੰਗ ਦੇ ਵਿੱਚ। ਬਹੁਤ ਅੱਛੇ ਸੂਟਸ ਹੈ। ਇਦਾਂ ਦੇ ਸੂਟਸ ਤੁਸੀਂ ਆਲ ਟਾਈਮ ਯੂਜ਼ ਕਰ ਸਕਦੇ ਹੋ, ਆਉਣ ਜਾਣੇ ਅਸੀਂ ਯੂਜ਼ ਕਰ ਸਕਦੇ ਹੋ, ਹਮੇਸ਼ਾ ਤੁਸੀਂ ਪਾ ਸਕਦੇ ਹੋ। ਔਰ ਇੱਕ ਵਾਰੀ ਜ਼ਰੂਰ ਤਾਂ ਸਾਡੇ ਕੋਲ ਵਿਸ਼ਵਾਸ ਕਰਕੇ ਦੇਖਣਾ। ਜਿਹੜੇ ਨਏ ਕਸਟਮਰ ਜੁੜ ਰਹੇ ਹੈ ਤਾਂ ਉਹਨਾਂ ਨੂੰ ਇਹ ਹੁੰਦਾ ਕਿ ਅਸੀਂ ਕੋਈ ਆਪਣੇ ਆਪਣੇ ਪੈਸੇ ਅਸੀਂ ਫਸਾ ਨਾ ਲਈਏ, ਕਿ ਸਾਨੂੰ ਜੋ ਚੀਜ਼ ਅਸੀਂ ਦੇਖ ਰਹੇ ਹਾਂ ਉਹ ਨਾ ਨਿਕਲੇ। ਸਾਡੇ ਮਨ ਦੇ ਵਿੱਚ, ਕਿਸੇ ਦੇ ਮਨ ਵਿੱਚ ਇਹ ਰਹਿੰਦਾ ਕਿ ਕਿਤੇ ਗਲਤ ਨਾ ਅਸੀਂ ਪੈਸੇ ਗਲਤ ਜਗ੍ਹਾ ਤੇ ਨਾ ਲਗਾ, ਲੇਕਿਨ ਇਹੋ ਜਿਹੀ ਗੱਲ ਨਹੀਂ ਹੈ। ਤੁਸੀਂ ਸਾਡੇ ਸਟੋਰ ਤੇ ਵੀ ਵਿਜ਼ਿਟ ਕਰ ਸਕਦੇ ਹੋ। ਸਾਡਾ ਜਿਹੜਾ ਸਟੋਰ ਹੈ ਉਹ Rajpura Town ਦੇ ਅੰਦਰ, Sunny silk store, ਪੁੰਨਿਆ ਬੁਟੀਕ ਤੇ Rajpura Town ਦੇ ਵਿੱਚ ਹੈ, ਤੇ ਤੁਸੀਂ ਵਿਜ਼ਿਟ ਕਰ ਸਕਦੇ ਹੋ। ਬਾਕੀ ਸਾਡੇ WhatsApp number ਤੇ ਕਾਲ ਕਰਕੇ ਵੀ ਤੁਸੀਂ ਲੋਕੇਸ਼ਨ ਮੰਗਾ ਸਕਦੇ ਹੋ। ਕਲਰਸ ਜਿਹੜੇ ਰਹਿਣਗੇ ਬਹੁਤ ਹੀ ਅੱਛੇ ਕਲਰਸ ਹੈ। ਫਸਟ ਕਲਰ ਆਏਗਾ ਗ੍ਰੀਨ, ਸੈਕੰਡ ਕਲਰ ਆਏਗਾ ਪੀਚ ਕਲਰ। ਪੀਚ ਕਲਰ ਵੀ ਬਹੁਤ ਹੀ ਸੋਹਣਾ ਕਲਰ ਹੈ, ਗਾਜਰੀ ਪੀਚ ਰਹੇਗਾ। ਪ੍ਰਿੰਟਿੰਗ ਤੁਸੀਂ ਦੇਖੋ, ਬਹੁਤ ਹੀ ਸੋਹਣੀ ਪ੍ਰਿੰਟਿੰਗ ਹੈ। ਆ ਦੁਪੱਟਾ ਰਹੇਗਾ ਔਰ ਦੁਪੱਟੇ ਦੀ ਲੰਬਾਈ ਚੌੜਾਈ ਐਨ ਸਰਦਾਰੀ। ਔਰ ਇਸ ਤਰ੍ਹਾਂ ਦੀ ਕਲੈਕਸ਼ਨ ਹੈ ਕਿ ਤੁਸੀਂ ਦੇਖੋ, ਅੱਜ ਦੇ ਟਾਈਮ ਦੇ ਵਿੱਚ ਹਰ ਇੱਕ ਲੇਡੀਜ਼ ਕੋਲ ਸੂਟਸ ਬਹੁਤ ਸਾਰੇ, ਔਰ ਜਦ ਕਿਤੇ ਜਾਣਾ ਹੋਵੇ ਤਾਂ ਸੂਟ ਨਹੀਂ ਮਿਲਦਾ ਹੈਗਾ ਕਿ ਕਿਹੜਾ ਪਾਈਏ, ਕਿਹੜਾ ਨਾ ਪਾਈਏ। ਇਸ ਕਰਕੇ ਹਰ ਇੱਕ ਕਸਟਮਰ ਨੂੰ ਹੁੰਦਾ ਕਿ ਸਾਨੂੰ ਨਿਊ ਵੈਰਾਈਟੀ ਚਾਹੀਦੀ ਹੈ ਔਰ ਡਿਫਰੈਂਟ ਵੈਰਾਈਟੀ ਚਾਹੀਦੀ ਹੈ। ਤਾਂ ਇਸ ਕਰਕੇ ਇਹ ਜਿਹੜੀ ਵੈਰਾਈਟੀ ਹੈ, ਡਿਜ਼ਾਈਨਿੰਗ ਹੈ, ਬਹੁਤ ਹੀ ਸੋਹਣੀ ਔਰ ਬਹੁਤ ਹੀ ਪਿਆਰੀ ਡਿਜ਼ਾਈਨਿੰਗ ਹੈ। ਆ ਦੁਪੱਟਾ ਮਸਟਰਡ ਕਲਰ ਦਾ।
ਪ੍ਰਾਈਸ ਜਿਹੜਾ ਰਹੇਗਾ, ਉਹ ਰਹੇਗਾ 2200। ਸ਼ਿਮਰ ਦੀ ਪ੍ਰਿੰਟ ਸ਼ਰਟ ਰਹੇਗੀ, ਮਸਲੀਨ ਦੀ ਬਾਟਮ ਰਹੇਗੀ ਪਲੇਨ ਤੇ ਮਸਲੀਨ ਦਾ ਦੁਪੱਟਾ ਰਹੇਗਾ ਹਲਕਾ ਹਲਕਾ ਸੈਲਫ ਚੈੱਕ ਦੇ ਵਿੱਚ। ਤੇ ਨੈਕਸਟ ਕਲਰ ਜਿਹੜਾ ਰਹੇਗਾ, ਉਹ ਰਹੇਗਾ ਗਾਜਰੀ, ਮੋਵ ਗਾਜਰੀ, ਮੋਵ ਕਲਰ, ਪਿੰਕਿਸ਼ ਮੋਵ ਕਲਰ, ਨਾ ਜ਼ਿਆਦਾ ਪਿੰਕ, ਨਾ ਜ਼ਿਆਦਾ ਜਾਮਨੀ, ਬਿਲਕੁਲ ਹਲਕਾ ਜਿਹਾ ਕਲਰ। ਜਲਦੀ ਜਲਦੀ ਨਾ ਘੁਮਾਇਆ ਕਰੋ। ਆਹ ਦੁਪੱਟਾ ਰਹੇਗਾ। ਅੱਜ ਦੀ ਵੀਡੀਓ ਦੇ ਵਿੱਚ Rivaa Brand De ਸੂਟਸ ਲੈ ਕੇ ਆਏ ਹਾਂ, ਨਾਲ ਅਸੀਂ ਸ਼ਿਮਰ ਦੇ ਤੇ ਟੈਬੀ ਦੇ। ਜੋ ਵੀ ਡਿਜ਼ਾਈਨਿੰਗ ਤੁਹਾਨੂੰ ਪਸੰਦ ਹੈ, ਸਾਡੇ ਨੰਬਰ ਤੇ ਸ਼ੇਅਰ ਕਰਨਾ, 8847598770, ਇਸ ਨੰਬਰ ਤੇ ਸ਼ੇਅਰ ਕਰਨਾ। ਔਰ ਬਾਕੀ ਵੀਡੀਓ ਨੂੰ ਵੀ ਜ਼ਰੂਰ ਸ਼ੇਅਰ ਕਰਿਆ ਕਰੋ। ਕਈ ਵਾਰੀ ਤੁਸੀਂ ਨਹੀਂ ਚੀਜ਼ ਲੈਣੀ, ਤੁਹਾਡੇ ਕੋਈ ਫੈਮਿਲੀ ਰਿਲੇਸ਼ਨ ਦੇ ਵਿੱਚ ਲੈਣੀ ਹੈ, ਆਪਣੇ WhatsApp group ਦੇ ਵਿੱਚ, ਆਪਣੇ ਫੈਮਿਲੀ ਗਰੁੱਪ ਦੇ ਵਿੱਚ, ਕੋਈ ਵੀ ਤੁਹਾਡਾ ਗਰੁੱਪ ਬਣਿਆ ਨਾਨਕੇ ਦਾਦਕਿਆਂ ਦਾ, ਫਰੈਂਡਸ ਦਾ, ਸ਼ੇਅਰ ਕਰਤਾ ਕਰੋ। Thank you so much video ਦੇਖਣ ਵਾਸਤੇ ਔਰ ਉਮੀਦ ਕਰਦਾ ਸਭ ਨੂੰ ਜੋ ਵੀ ਡਿਜ਼ਾਈਨ ਪਸੰਦ ਆਏਗੀ, ਜ਼ਰੂਰ ਸ਼ੇਅਰ ਕਰੋ। Thank you so much.